ਮੇਰਾ ਘਰ ਵਾਲਾ ਠੀਕ ਨਹੀਂ ਹੈਗਾ।
ਕੀ ਹੋਇਆ ਉਹਨਾਂ ਨੂੰ?
ਉਹਨਾਂ ਨੂੰ ਪਹਿਲੇ ਟੀਬੀ ਹੋਈ ਸੀ, ਫਿਰ ਉਹਨਾਂ ਨੂੰ ਅਟੈਕ ਹੋ ਗਿਆ। ਉਹਨਾਂ ਦੀਆਂ ਲੱਤਾਂ ਦੀ ਪ੍ਰੋਬਲਮ ਆ।
ਤੇ ਛੱਤ ਦਾ ਕੀ? ਕੀ ਅਪੀਲ ਕਰਦੇ ਹੋ ਸਮਾਜ ਸੇਵੀਆਂ ਨੂੰ? ਕਿੱਦਾਂ ਦੀ ਮਦਦ ਚਾਹੁੰਦੇ ਹੋ?
ਮੈਂ ਚਾਹੁੰਦਾ ਮੈਂ ਸਰ ਚਾਹੁੰਦਾ ਕਿ ਮੈਂ ਦਵਾਈ ਚੰਗੀ ਕਿਤੇ ਹਸਪਤਾਲੋਂ ਮਿਲ ਜੇ, ਫਿਰ ਮੈਂ ਠੀਕ ਹੋ ਜਾਂ, ਫਿਰ ਮੈਂ ਆਪਣੀ ਕਮਾਈ ਕਰਕੇ ਬੱਚੇ ਪਾਲਾਂ।
ਚੰਗੇ ਤਰੀਕੇ ਨਾਲ।
ਚੰਗੇ ਤਰੀਕੇ ਨਾਲ ਬੱਚੇ ਪਾਲਾਂ।
ਘਰ ਵਾਲਾ 2 ਸਾਲ ਤੋਂ ਮੰਜੀ ਤੇ ਪਿਆ, ਘਰ ਦੀ ਡਿੱਗੀ ਛੱਤ, ਡੰਗਰਾਂ ਲਈ ਬਣਾਏ ਕਮਰੇ ਵਿੱਚ ਰਹਿਣ ਲਈ ਮਜਬੂਰ ਪੰਜ ਜੀਆਂ ਦਾ ਪਰਿਵਾਰ। ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ। ਮਾਮਲਾ ਹੈ ਗੁਰਦਾਸਪੁਰ ਦੇ ਪਿੰਡ ਗਾਲੜੀ ਦਾ, ਜਿੱਥੇ ਪਰਿਵਾਰ ਦਾ ਮੁਖੀ ਬਿਮਾਰ ਹੋਣ ਉਪਰੰਤ ਪਰਿਵਾਰ ਦਾ ਗੁਜ਼ਾਰਾ ਮੁਸ਼ਕਿਲ ਹੋ ਰਿਹਾ ਅਤੇ ਘਰ ਦੀ ਛੱਤ ਵੀ ਡਿੱਗ ਚੁੱਕੀ ਹੈ। ਹਾਲਾਤ ਇਹ ਹਨ ਕਿ ਨਾ ਤਾਂ ਪਰਿਵਾਰ ਦੇ ਮੁਖੀ ਜੋ ਬਿਮਾਰ ਹੈ ਕੋਲ ਇਲਾਜ ਲਈ ਪੈਸੇ ਹਨ ਅਤੇ ਨਾ ਹੀ ਮਕਾਨ ਦੀ ਰਿਪੇਅਰ ਕਰਾਉਣ ਦੀ ਸਮਰੱਥਾ। ਇਹਨਾਂ ਹਾਲਾਤਾਂ 'ਚ ਪੰਜ ਜੀਆਂ ਦਾ ਪਰਿਵਾਰ ਡੰਗਰਾਂ ਵਾਲੇ ਵਾੜੇ 'ਚ ਰਹਿਣ ਲਈ ਮਜਬੂਰ ਹੋ ਚੁੱਕਾ ਹੈ। ਪਿੰਡ ਗਾਲੜੀ ਦੇ ਰਹਿਣ ਵਾਲੇ ਪਰਿਵਾਰ ਸ਼ਿਵਾਨੀ ਅਤੇ ਰਮੇਸ਼ ਲਾਲ ਦੀਆਂ ਦੋ ਧੀਆਂ ਅਤੇ ਇੱਕ ਪੁੱਤਰ ਹੈ। ਵੱਡੀ ਧੀ 12ਵੀਂ ਪਾਸ ਕਰ ਚੁੱਕੀ ਹੈ ਅਤੇ ਅਗਾਂਹ ਪੜ੍ਹਾਈ ਕਰਨ ਦੀ ਇੱਛਕ ਹੈ, ਪਰ ਧੀ ਦੀ ਪੜ੍ਹਾਈ ਕਰਨ ਦੀ ਇੱਛਾ ਪੂਰੀ ਕਰਨ ਦੀ ਪਰਿਵਾਰ ਦੀ ਹੈਸੀਅਤ ਨਹੀਂ ਹੈ ਅਤੇ ਘਰ ਬੈਠੀ ਹੈ। ਘਰ ਦੀ ਛੱਤ 2 ਸਾਲ ਪਹਿਲਾਂ ਡਿੱਗ ਪਈ ਸੀ, ਇਸ ਲਈ ਪਰਿਵਾਰ ਡੰਗਰਾਂ ਲਈ ਬਣਾਏ ਹੋਏ ਵਾੜੇ ਵਿੱਚ ਰਹਿਣ ਲਈ ਮਜਬੂਰ ਹੋ ਗਿਆ ਹੈ। ਪਰਿਵਾਰ ਦੇ ਮਾੜੇ ਮਾਲੀ ਹਾਲਾਤ ਦੇ ਚੱਲਦੇ ਡੰਗਰ ਤਾਂ ਵੇਚ ਦਿੱਤੇ, ਪਰ ਉਹੀ ਕਮਰੇ ਵਿੱਚ ਪੰਜ ਜੀਆਂ ਦਾ ਪਰਿਵਾਰ ਗੁਜ਼ਾਰਾ ਕਰ ਰਿਹਾ ਹੈ। ਘਰ ਦਾ ਸਮਾਨ, ਬੈੱਡ ਅਤੇ ਹੋਰ ਫਰਨੀਚਰ ਜੋ ਬਣਾਇਆ ਸੀ, ਛੱਤ ਡਿੱਗਣ ਨਾਲ ਟੁੱਟ ਭੱਜ ਗਿਆ। ਪਰਿਵਾਰ ਦੇ ਮੁਖੀ ਨੂੰ 2 ਸਾਲ ਪਹਿਲਾਂ ਪੈਰਾਲਾਈਜ਼ ਦਾ ਅਟੈਕ ਆਇਆ ਤੇ ਉਹ ਮੰਜੀ ਤੇ ਪਿਆ, ਜਿਸ ਤੋਂ ਬਾਅਦ ਪਰਿਵਾਰ ਦੀ ਔਰਤ ਸ਼ਿਵਾਨੀ ਨੂੰ ਇੱਕ ਪ੍ਰਾਈਵੇਟ ਸਕੂਲ ਵਿੱਚ ਚਪੜਾਸੀ ਦੀ ਨੌਕਰੀ ਕਰਨੀ ਪਈ। 2500 ਰੁਪਏ ਤਨਖਾਹ ਨਾਲ ਸਾਰੇ ਪਰਿਵਾਰ ਦਾ ਗੁਜ਼ਾਰਾ ਹੋ ਰਿਹਾ ਹੈ। ਘਰ ਵਾਲੇ ਦਾ ਇਲਾਜ ਵੀ ਰੁਕਿਆ ਪਿਆ ਹੈ। ਅਜਿਹੇ ਵਿੱਚ ਪਰਿਵਾਰ ਦੀ ਮੰਗ ਤਾਂ ਸਿਰਫ ਇੰਨੀ ਕੁ ਹੈ, ਮਾਲੀ ਮਦਦ ਨਾਲ ਪਰਿਵਾਰ ਦੇ ਮੁਖੀ ਦਾ ਇਲਾਜ ਹੋ ਜਾਵੇ ਤਾਂ ਜੋ ਫਿਰ ਤੋਂ ਕੰਮ ਕਰਕੇ ਪਰਿਵਾਰ ਨੂੰ ਪਾਲਣ ਦੇ ਕਾਬਲ ਹੋ ਸਕੇ। ਇਸ ਸੰਬੰਧੀ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਗੁਰਦਾਸਪੁਰ ਦੀ ਰਿਪੋਰਟ।
ਮੇਰਾ ਨਾਮ ਸ਼ਿਵਾਨੀ ਔਰ ਮੈਂ ਪ੍ਰਾਈਵੇਟ ਸਕੂਲ ਵਿੱਚ ਪੀਅਨ ਦਾ ਕੰਮ ਕਰ ਰਹੀ ਹਾਂ। ਹੋਰ ਮੇਰਾ ਘਰ ਵਾਲਾ ਠੀਕ ਨਹੀਂ ਹੈਗਾ।
ਕੀ ਹੋਇਆ ਉਹਨਾਂ ਨੂੰ?
ਉਹਨਾਂ ਨੂੰ ਪਹਿਲੇ ਟੀਬੀ ਹੋਈ ਸੀ, ਫਿਰ ਉਹਨਾਂ ਨੂੰ ਅਟੈਕ ਹੋ ਗਿਆ। ਉਹਨਾਂ ਦੀਆਂ ਲੱਤਾਂ ਦੀ ਪ੍ਰੋਬਲਮ ਆ।
ਤੇ ਛੱਤ ਦਾ ਕੀ? ਕਿੱਦਾਂ ਡਿੱਗੀ?
ਹਾਂਜੀ, ਫਿਰ ਸਾਡੀ ਛੱਤ ਡਿੱਗ ਗਈ। ਛੱਤ ਡਿੱਗਣ ਕਰਕੇ ਅਸੀਂ ਡੰਗਰਾਂ ਵਾਲੇ ਕਮਰੇ ਵਿੱਚ ਰਹਿ ਰਹੇ ਹਾਂ। ਡੰਗਰ ਵੀ ਹੈਗੇ ਸੀ, ਜਦੋਂ ਮਤਲਬ ਕਿ ਇਹ ਬਿਮਾਰ ਹੋ ਗਏ, ਫਿਰ ਉਹ ਵੇਚ ਕੇ ਇਹਨਾਂ ਦਾ ਇਲਾਜ ਕਰਾਇਆ ਥੋੜ੍ਹਾ ਬਹੁਤਾ।
ਫਿਰ ਬਸ ਹੁਣ।
ਛੱਤ ਡਿੱਗਣ ਨਾਲ ਕਿੰਨਾ ਕੁ ਨੁਕਸਾਨ ਹੋਇਆ ਸੀ?
ਛੱਤ ਡਿੱਗਣ ਨਾਲ ਬੈੱਡ ਬੁੱਡ ਟੁੱਟ ਗਏ, ਮੰਜੇ ਸੀ, ਫਿਰ ਹੋਰ ਅਲਮਾਰੀ, ਸਾਰਾ ਕੁਛ ਥੱਲੇ ਆ ਗਿਆ, ਇੱਕ ਪੇਟੀ ਟੁੱਟ ਗਈ।
ਹਸਬੈਂਡ ਨੂੰ ਤੁਹਾਡੇ ਨੂੰ ਕੀ ਕੀ ਪ੍ਰੋਬਲਮ ਹੈ?
ਉਹਨਾਂ ਦੀਆਂ ਲੱਤਾਂ ਦੀ ਪ੍ਰੋਬਲਮ।
ਲੱਤਾਂ ਦੀ ਕੀ ਪ੍ਰੋਬਲਮ ਹੈ?
ਲੱਤਾਂ ਚੱਲਦੀਆਂ ਨਹੀਂ, ਭਾਰ ਨਹੀਂ ਪੈਂਦਾ ਲੱਤਾਂ 'ਤੇ।
ਕਿੱਥੋਂ ਇਲਾਜ ਚੱਲ ਰਿਹਾ ਔਰ ਕਿੱਦਾਂ ਇਲਾਜ ਚੱਲ ਰਿਹਾ?
ਪਹਿਲੇ ਇਹਨਾਂ ਦਾ ਅੰਮ੍ਰਿਤਸਰੋਂ ਚੱਲਦਾ ਸੀ।
ਹਾਂ।
ਫਿਰ ਹੁਣ ਬਸ ਹੁਣ ਕਿਤੋਂ ਨਹੀਂ ਚੱਲ ਰਿਹਾ। ਹੁਣ ਅਸੀਂ ਮਾੜੇ ਮੋਟੇ ਡਾਕਟਰਾਂ ਕੋਲ ਲੈ ਕੇ ਦਵਾਈ ਦੇ ਦਿੰਦੇ ਹਾਂ, ਜਦੋਂ ਕਿਤੇ ਤਨਖਾਹ ਤਨਖੂਹ ਪੈ ਜੇ ਤੇ। ਬਸ।
ਪਰਿਵਾਰ ਬਾਰੇ ਦੱਸੋ, ਪਰਿਵਾਰ ਚ ਕੌਣ ਕੌਣ ਹੈ ਔਰ ਕੀ ਕੀ ਕਰ ਰਹੇ ਹੈ?
ਪਰਿਵਾਰ 'ਚ ਇੱਕ ਬੇਟੀ, ਦੋ ਬੇਟੀਆਂ, ਇੱਕ ਬੇਟਾ। ਹੋਰ ਵੱਡੀ ਨੇ ਪਲੱਸ 2 ਕਰ ਲਈ ਆ, ਛੋਟੇ ਆ ਜਿਹੜੇ ਉਹ ਇੱਕ ਅੱਠਵੀਂ 'ਚ ਪੜ੍ਹਦੀ ਆ, ਇੱਕ ਸੱਤਵੀਂ 'ਚ ਪੜ੍ਹਦਾ ਮੁੰਡਾ।
ਕੀ ਕੀ ਕਰ ਰਹੇ ਹੈ? ਵੱਡੀ ਨੂੰ ਪੜ੍ਹਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂ, ਕੀਤੀ ਸਰ, ਕੋਸ਼ਿਸ਼ ਕੀਤੀ, ਪੈਸੇ ਕਰਕੇ ਫੇਰ ਉਹ ਵੀ ਰਹਿ ਗਈ।
ਹੂੰ। ਹੂੰ।
ਪੜ੍ਹਨਾ ਤੇ ਚਾਹੁੰਦੀ ਆ, ਪਰ ਹੁਣ ਕਰੀਏ ਕੀ ਅਸੀਂ, ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ, ਫਿਰ ਪੜ੍ਹਾਉਣ 'ਚ ਵੀ ਪੈਸਾ ਧੇਲਾ ਚਾਹੀਦਾ, ਇਸ ਕਰਕੇ।
ਆਪਣਾ ਔਰ ਕੀ ਕੀ ਪ੍ਰੋਬਲਮ ਆ ਰਹੀ ਹੈ?
ਸਰ, ਮੇਰਾ ਨਾਮ ਰਮੇਸ਼ ਲਾਲ ਹੈ।
ਹੂੰ।
ਮੈਨੂੰ ਹੁਣ ਲੱਤਾਂ ਦੀ ਪ੍ਰੋਬਲਮ ਹੈ ਜੀ, ਲੱਤਾਂ ਨਹੀਂ ਚੱਲ ਰਹੀਆਂ, ਸਰੀਰ ਜਿਹੜਾ ਸਾਂਭਦੀਆਂ ਨਹੀਂ ਲੱਤਾਂ, ਇਹੋ ਪ੍ਰੋਬਲਮ ਹੈ ਮੈਨੂੰ, ਹੋਰ ਕੋਈ ਨਹੀਂ।
ਹੂੰ। ਹੋਰ ਕੀ ਪ੍ਰੋਬਲਮ ਹੈ ਔਰ ਕਿੱਦਾਂ ਦੀ ਹੈ?
ਪਹਿਲੇ ਸਰ ਟੀਬੀ ਹੋਈ ਸੀ।
ਹੂੰ।
ਟੀਬੀ ਤੋਂ ਬਾਅਦ ਅਟੈਕ ਹੋ ਗਿਆ।
ਹੂੰ।
ਅਟੈਕ ਦੇ ਨਾਲ ਮੇਰੀਆਂ ਲੱਤਾਂ ਜਿਹੜੀਆਂ ਇਹੋ ਹੀ ਨਹੀਂ ਚੱਲਦੀਆਂ ਜੀ ਹੁਣ।
ਕੀ ਕਰਦੇ ਸੀ ਬਿਮਾਰੀ ਤੋਂ ਪਹਿਲੇ ਔਰ ਕਿੰਨਾ ਕੁ ਕਮਾ ਲੈਂਦੇ?
300-400 ਰੁਪਇਆ ਬਣ ਜਾਂਦਾ ਸੀ, ਦਰਜੀਆਂ ਦਾ ਕੰਮ ਮੈਂ ਕਰਦਾ ਸੀ, ਉਹਦੇ ਨਾਲ ਗੁਜ਼ਾਰਾ ਚਲੋ ਚੱਲਦਾ ਸੀ ਵਧੀਆ।
ਹੂੰ। ਹੂੰ।
ਅਤੇ ਹੁਣ ਉਹਦੇ ਬਿਮਾਰੀ ਦੇ ਕਰਕੇ ਭਾਈ 2 ਸਾਲ ਹੋ ਗਏ।
ਛੱਤ ਕਿਦੋਂ ਡਿੱਗੀ ਸੀ ਔਰ ਕਿੰਨਾ ਕੁ ਸਮਾਨ ਖਰਾਬ ਹੋਇਆ?
7 ਸਾਲ ਹੋ ਗਏ ਜੀ ਡਿੱਗੀ ਨੂੰ, ਸਮਾਨ ਕਾਫੀ ਜਿਹੜਾ ਸੀ ਖਰਾਬ ਹੋ ਗਿਆ।
ਹੂੰ। ਹੂੰ। ਦਵਾਈ ਕਿੱਥੋਂ ਚੱਲ ਰਹੀ ਹੈ ਹੁਣ?
ਦਵਾਈ ਹੁਣ ਸਰ ਕਿਤੋਂ ਨਹੀਂ ਚੱਲ ਰਹੀ, ਦਵਾਈ ਬੰਦ ਹੈ ਪੈਸੇ ਦੇ ਕਰਕੇ।
ਕੀ ਅਪੀਲ ਕਰਦੇ ਹੋ ਸਮਾਜ ਸੇਵੀਆਂ ਨੂੰ? ਕਿੱਦਾਂ ਦੀ ਮਦਦ ਚਾਹੁੰਦੇ ਹੋ?
ਮੈਂ ਚਾਹੁੰਦਾ, ਮੈਂ ਸਰ ਚਾਹੁੰਦਾ ਕਿ ਮੈਨੂੰ ਦਵਾਈ ਚੰਗੀ ਕਿਤੇ ਹਸਪਤਾਲੋਂ ਮਿਲ ਜੇ, ਫਿਰ ਮੈਂ ਠੀਕ ਹੋ ਜਾਂ, ਫਿਰ ਮੈਂ ਆਪਣੇ ਕਮਾਈ ਕਰਕੇ ਬੱਚੇ ਪਾਲਾਂ, ਚੰਗੇ ਤਰੀਕੇ ਨਾਲ ਬੱਚੇ ਪਾਲਾਂ।
ਹੂੰ। ਚੰਗੇ ਤਰੀਕੇ ਨਾਲ ਪਾਓ।